ਤਾਂ ਮੁੱਖ ਮੰਤਰੀ ਪੰਜਾਬ 15 ਅਗਸਤ ਨੂੰ ਫਰੀਦਕੋਟ ਵਿੱਚ ਪਹੁੰਚ ਰਹੇ ਨੇ, ਜਿੱਥੇ ਕਿ ਤਿਰੰਗਾ ਝੰਡਾ ਲਹਿਰਾਇਆ ਜਾਣਾ। ਇਸ ਵਕਤ ਅਸੀਂ ਨਹਿਰੂ ਸਟੇਡੀਅਮ ਫਰੀਦਕੋਟ ਵਿੱਚ ਮੌਜੂਦ ਹਾਂ, ਜਿੱਥੇ ਕਿ ਤਿਆਰੀਆਂ ਚੱਲ ਰਹੀਆਂ ਨੇ। ਤਸਵੀਰਾਂ ਵੇਖ ਸਕਦੇ ਹੋ, ਬਿਲਕੁਲ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ ਲਗਾਤਾਰ ਅਤੇ ਇੱਕ ਤੋਂ ਬਾਅਦ ਇੱਕ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਇਹ ਤਸਵੀਰਾਂ ਹੈਗੀਆਂ ਨੇ ਜਿੱਥੇ ਕਿ ਸਮੇਂ-ਸਮੇਂ ਤੇ ਤਮਾਮ ਆਫੀਸਰਸ ਅਤੇ ਤਮਾਮ ਅੱਡੇ ਅਧਿਕਾਰੀ ਜਿਹੜੇ ਨੇ ਉਹ ਜਾਇਜ਼ਾ ਲੈਣ ਦੇ ਲਈ ਪਹੁੰਚਦੇ ਰਹਿੰਦੇ ਨੇ। ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਇਹ ਪੂਰਾ ਜਿਹੜਾ ਹੈਗਾ ਪ੍ਰੋਗਰਾਮ ਹੋਣਾ ਹੈ, ਉਸ ਜਗ੍ਹਾ ਦੇ ਉੱਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਵੱਡਾ ਰਾਜ ਪੱਧਰੀ ਪ੍ਰੋਗਰਾਮ ਜਿਹੜਾ ਹੈਗਾ ਉਹ ਫਰੀਦਕੋਟ ਵਿੱਚ ਹੋਣਾ ਹੈ। ਤਾਂ ਉਸ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਫਰੀਦਕੋਟ ਦੇ ਵਿਧਾਇਕ ਸਾਹਿਬ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਵਿਧਾਇਕ ਸਾਹਿਬ, ਸਭ ਤੋਂ ਪਹਿਲੇ ਤਾਂ ਬੜਾ ਵਧੀਆ ਮੌਕਾ ਫਰੀਦਕੋਟ ਨੂੰ ਮਿਲਿਆ ਹੈ। ਕਹਿੰਦੇ ਕਿ ਪਹਿਲੀ ਵਾਰੀ ਬਹੁਤ ਸਮੇਂ ਬਾਅਦ ਕੋਈ ਮੁੱਖ ਮੰਤਰੀ ਜਿਹੜਾ ਇੱਥੇ ਪਹੁੰਚ ਰਿਹਾ, ਤਾਂ ਉਸ ਦੇ ਬਾਰੇ ਗੱਲ ਕਰਾਂਗੇ ਅਤੇ ਹਾਲ ਦੀ ਘੜੀ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਜ਼ਰੂਰੀ ਜਿਹੜੇ ਦਿਸ਼ਾ ਨਿਰਦੇਸ਼ ਨੇ ਉਹ ਦਿੱਤੇ ਜਾ ਰਹੇ ਨੇ ਅਤੇ ਜਿੰਨੇ ਕੰਮ ਹੋਣੇ ਨੇ ਉਹਨਾਂ ਦਾ ਜਾਇਜ਼ਾ ਜਿਹੜਾ ਹੈਗਾ ਮੌਕੇ ਤੇ ਉਹ ਲਿਆ ਜਾ ਰਿਹਾ ਹੈ। ਤਾਂ ਉਸ ਦੀਆਂ ਤਸਵੀਰਾਂ ਵੇਖ ਰਹੇ ਹੋ ਤੁਸੀਂ, ਵਿਧਾਇਕ ਜਿਹੜੇ ਨੇ ਗੁਰਦਿੱਤ ਸਿੰਘ ਸੇਖੋਂ ਉਹ ਪਹੁੰਚੇ ਹੋਏ ਨੇ ਅਤੇ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਇਸ ਪੂਰੇ ਇਵੈਂਟ ਦੇ ਨਿਗਰਾਨੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਨਹਿਰੂ ਸਟੇਡੀਅਮ ਫਰੀਦਕੋਟ ਦੀਆਂ ਤਸਵੀਰਾਂ ਨੇ। ਬਿਲਕੁਲ ਤਿਆਰੀ ਜਿਹੜੀ ਹੈਗੀ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਜਿਸ ਦੇ ਅਨੁਸਾਰ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਸਾਹਿਬ ਇੱਥੇ ਪਹੁੰਚਣਗੇ ਅਤੇ ਤਿਰੰਗਾ ਝੰਡਾ ਜਿਹੜਾ ਹੈਗਾ ਉਹ ਇੱਥੇ ਲਹਿਰਾਇਆ ਜਾਣਾ ਹੈ। ਤਾਂ ਉਸ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਹਾਲ ਦੀ ਘੜੀ ਇਹ ਸਟੇਡੀਅਮ ਹੈ ਜਿੱਥੇ ਕਿ ਬਿਲਕੁਲ ਜਿਹੜੀਆਂ ਪੌੜੀਆਂ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਉੱਪਰ ਲੋਕ ਜਿਹੜੇ ਨੇ ਉਹ ਬੈਠਣਗੇ, ਪੀਟੀ ਵਾਲੇ ਬੱਚੇ ਜਿਹੜੇ ਨੇ ਥੋੜ੍ਹੇ ਨੀਚੇ ਉਹ ਬੈਠਣਗੇ ਅਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਤਮਾਮ ਇਵੈਂਟ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਹੋਣੇ ਨੇ। ਜਿਹੜੇ ਕਲਚਰ ਪ੍ਰੋਗਰਾਮ ਹੋਣੇ ਨੇ ਉਹ ਇੱਥੇ ਹੋਣੇ ਨੇ। ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਵੱਲੋਂ ਘੋੜਿਆਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ, ਉਹ ਵੀ ਇੱਥੇ ਹੀ ਹੋਣੇ ਨੇ। ਤਾਂ ਗੱਲਬਾਤ ਸ਼ੁਰੂ ਕਰ ਰਹੇ ਨੇ ਵਿਧਾਇਕ ਸਾਹਿਬ ਨਾਲ। ਵਿਧਾਇਕ ਸਾਹਿਬ, ਬੜਾ ਵਧੀਆ ਮੌਕਾ ਜਿਹੜਾ ਹੈਗਾ ਫਰੀਦਕੋਟ ਨੂੰ ਮਿਲਿਆ ਹੈ, ਰਾਜ ਪੱਧਰੀ ਸਮਾਗਮ ਜਿਹੜਾ ਹੈਗਾ ਉਹ ਫਰੀਦਕੋਟ ਵਿੱਚ ਹੋਣ ਜਾ ਰਿਹਾ ਹੈ, ਕਿਸ ਤਰੀਕੇ ਤਿਆਰੀ ਹੈਗੀ ਹੈ?
ਦੇਖੋ, ਲਗਾਤਾਰ ਇਹ ਮੈਨੂੰ ਲੱਗਦਾ 31 ਤਰੀਕ ਨੂੰ ਇਹ ਫਾਈਨਲ ਹੋਇਆ ਸੀ ਕਿ ਮੁੱਖ ਮੰਤਰੀ ਸਾਹਿਬ ਇੱਥੇ ਆਉਣਗੇ, ਤਾਂ ਉੱਦਾਂ ਹੀ ਮੈਂ ਸਵੇਰੇ ਅਮਰੀਕਾ ਨੂੰ ਗਿਆ ਸੀ ਅਤੇ ਉੱਥੋਂ ਜਦੋਂ ਉੱਥੇ ਪਹੁੰਚਿਆ ਤਾਂ ਸਾਥੀਆਂ ਨੇ ਦੱਸਿਆ ਕਿ CM ਸਾਹਿਬ ਆ ਰਹੇ।
ਤਾਂ ਉਦੋਂ ਤੋਂ ਹੀ ਸਾਡੀ ਸਾਰੀ ਟੀਮ ਇੱਥੇ, ਚੇਅਰਮੈਨ ਸਾਹਿਬ, MC ਸਾਹਿਬਾਨ, ਹੋਰ ਜਿੰਨੀ ਵੀ ਸਾਡੀ ਟੀਮ ਹੈ ਇੱਥੇ, ਉਹ ਸਾਰੇ ਲਗਾਤਾਰ ਪ੍ਰਸ਼ਾਸਨ ਦੇ ਸੰਪਰਕ 'ਚ ਹੈ ਔਰ ਪੂਰੀ ਤਿਆਰੀ ਜਿਹੜੀ ਹੈ ਉਹ ਹੋ ਰਹੀ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ, ਸਾਰਿਆਂ 'ਚ ਉਤਸ਼ਾਹ ਵੀ ਹੈ। ਮੁੱਖ ਮੰਤਰੀ ਸਾਹਿਬ ਇਸ ਸਮੇਂ ਦੇ ਉੱਤੇ, ਆਜ਼ਾਦੀ ਦੇ ਦਿਹਾੜੇ ਦੇ ਉੱਤੇ ਸਾਡੇ ਫਰੀਦਕੋਟ ਦੇ ਵਿੱਚ ਆ ਰਹੇ ਆ ਔਰ ਇਹ ਬੜੀ ਸਾਡੇ ਲਈ ਸਾਰਿਆਂ ਲਈ ਖੁਸ਼ੀ ਦੀ ਗੱਲ ਹੈ।
ਜਦੋਂ ਵੀ ਕਿਸੇ ਇਲਾਕੇ ਵਿੱਚ ਮੁੱਖ ਮੰਤਰੀ ਸਾਹਿਬ ਜਾਂਦੇ ਨੇ ਤਾਂ ਉਸ ਇਲਾਕੇ ਨੂੰ ਬੜੀ ਆਸ ਹੁੰਦੀ ਹੈ ਕਿ ਸਾਡੇ ਇਲਾਕੇ ਵਾਸਤੇ ਬਹੁਤ ਕੁਝ ਨਵਾਂ ਹੋਵੇਗਾ। ਫਰੀਦਕੋਟ ਵਾਸਤੇ ਕੀ ਕੁਝ ਨਵਾਂ ਹੋਣ ਵਾਲਾ ਹੈ?
ਦੇਖੋ, ਫਰੀਦਕੋਟ ਵਾਸਤੇ ਤਾਂ ਅਸੀਂ ਲੱਗੇ ਹੋਏ ਹਾਂ ਲਗਾਤਾਰ। ਉਹਦੇ ਕਾਰਨ ਜਿਹੜਾ ਪਿਛਲੇ ਸਮੇਂ ਤੋਂ ਫਰੀਦਕੋਟ ਨੂੰ ਜਿਹੜੇ ਫੰਡਾਂ ਦੇ ਰੂਪ ਦੇ ਵਿੱਚ, ਚਾਹੇ ਸਿਵਲ ਹਸਪਤਾਲ ਦੇ ਵਿੱਚ ਸਾਡਾ ਮਦਰ ਚਾਈਲਡ ਬਲਾਕ ਹੈ, ਅਸੀਂ ਫਾਰਮੇਸੀ ਕਾਲਜ ਬਣਾਇਆ ਮੈਡੀਕਲ ਕਾਲਜ ਦੇ ਵਿੱਚ, ਡੈਂਟਲ ਕਾਲਜ ਸਾਡਾ ਉਹਦਾ ਕੰਮ ਚੱਲੀ ਜਾਂਦਾ, ਹੋਰ ਪੁਲਾਂ ਦੇ ਕੰਮ ਚੱਲੀ ਜਾਂਦੇ, ਸ਼ਹਿਰ ਦੀ ਹੋਰ ਵਿਕਾਸ ਦੇ ਕੰਮ ਚੱਲੀ ਜਾਂਦੇ ਆ। ਤਾਂ ਉਹਨੂੰ ਲੈ ਕੇ ਵੀ ਸਾਡਾ ਸੀਗਾ ਸਪੋਰਟਸ ਸਕੂਲ, ਅਸੀਂ ਜੰਡ ਸਾਹਿਬ ਬਣਾ ਰਹੇ ਹਾਂ, ਪੰਜਾਬ ਦਾ ਪਹਿਲਾ ਸਪੋਰਟਸ ਸਕੂਲ, ਉਹਦੀਆਂ ਵੀ ਸਾਡੇ ਜਿਹੜੇ ਟੈਂਡਰ ਵਗੈਰਾ ਲੱਗ ਕੇ ਕੰਮ ਉਹਨਾਂ ਦੇ ਸ਼ੁਰੂ ਹੋ ਗਿਆ। ਤਾਂ ਇਹਦਾ ਪ੍ਰੋਟੋਕੋਲ ਹੋਣ ਕਰਕੇ 15 ਅਗਸਤ ਦਾ ਉਹ ਉਦਘਾਟਨ ਅਸੀਂ ਜਾਂ ਨੀਂਹ ਪੱਥਰ ਨਹੀਂ ਰੱਖ ਰਹੇ। ਬਾਬਾ ਫਰੀਦ ਜੀ ਦਾ ਮੇਲਾ ਜਿਹੜਾ ਇੱਕ ਮਹੀਨੇ ਤੋਂ ਪਹਿਲਾਂ ਹੀ ਆ ਰਿਹਾ, ਕਿਉਂਕਿ ਇਸ ਵਾਰੀ 13 ਤੋਂ ਅਸੀਂ ਮੇਲਾ ਸ਼ੁਰੂ ਕਰ ਰਹੇ ਹਾਂ, 13 ਤੋਂ 23 ਤੱਕ। ਤਾਂ ਉਹਦੇ 'ਚ ਮੁੱਖ ਮੰਤਰੀ ਸਾਹਿਬ ਆਉਣਗੇ, ਤਾਂ ਉਹ ਸਾਰੇ ਜਿਹੜੇ ਪ੍ਰੋਜੈਕਟ ਆ ਜਿਹੜੇ ਪੂਰੇ ਹੋ ਗਏ, ਜਿਵੇਂ ਪੁਲ ਆ ਸਾਡੇ, ਉਹ ਸਾਰੇ ਸਾਡੇ ਮੁਕੰਮਲ ਹੋਣ ਜਾ ਰਹੇ, ਉਹਨਾਂ ਦੇ ਸਾਰਿਆਂ ਦਾ ਉਦਘਾਟਨ ਕਰਾਵਾਂਗੇ। ਔਰ ਜਿਹੜਾ ਕੱਲ੍ਹ ਦਾ ਸਾਡਾ ਪ੍ਰੋਗਰਾਮ ਹੈ, ਉਹ CM ਸਾਹਿਬ ਕੱਲ੍ਹ ਸ਼ਾਮ ਨੂੰ ਆਉਣਗੇ ਔਰ ਬਾਬਾ ਸ਼ੇਖ ਫਰੀਦ ਜੀ ਦੇ ਇਸ ਪਵਿੱਤਰ ਧਰਤੀ 'ਤੇ ਉਹਨਾਂ ਦੀ ਜਗ੍ਹਾ 'ਤੇ ਮੱਥਾ ਟੇਕ ਕੇ ਅਤੇ ਪਰਸੋਂ ਝੰਡਾ ਲਹਿਰਾਉਣਗੇ। ਔਰ ਪੰਜਾਬ ਦੇ ਦੁਨੀਆ 'ਚ ਵਸਦੇ ਜਿਹੜੇ ਸਾਡੇ ਹੈਗੇ ਆ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਨੂੰ ਔਰ ਸਾਡੇ ਦੂਰ ਦੂਰ ਤੱਕ ਜਿੱਥੋਂ ਤੱਕ ਵੀ ਜਿਨ੍ਹਾਂ ਨੂੰ ਇਸ ਆਜ਼ਾਦੀ ਦਾ ਨਿੱਘ ਮਾਣ ਰਹੇ, ਉਹਨਾਂ ਨੂੰ ਸੁਨੇਹਾ ਦੇਣਗੇ ਇੱਥੇ ਆ ਕੇ।
ਅੱਛਾ, ਲੋਕਾਂ ਨੂੰ ਕਿਸ ਤਰੀਕੇ ਦਾ ਮੈਸੇਜ ਹੈ, ਸੱਦਾ ਦੇ ਰਹੇ ਹੋ ਲੋਕਾਂ ਨੂੰ ਆਉਣ, ਓਪਨ ਪ੍ਰੋਗਰਾਮ ਹੈ, ਕੋਈ ਵੀ ਆ ਸਕਦਾ ਹੈ?
ਹਾਂਜੀ, ਸਭ ਨੂੰ ਮੇਰੀ ਬੇਨਤੀ ਹੈ ਔਰ ਹਰ ਬੰਦੇ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ। ਹਰ ਬੰਦੇ ਨੂੰ ਆਪਦੇ ਛੱਤ ਦੇ ਉੱਤੇ ਤਿਰੰਗਾ ਝੰਡਾ ਲਾਉਣਾ ਚਾਹੀਦਾ, ਕਿਉਂਕਿ ਅਸੀਂ ਕਰਤਾਰ ਸਿੰਘ ਸਰਾਭੇ ਦੀ ਗੱਲ ਕਰਦੇ ਹਾਂ ਤਾਂ 17 ਸਾਲ ਦੀ ਉਮਰ 'ਚ ਜਦੋਂ ਉਹਨਾਂ ਨੇ ਕਿਸੇ ਨੇ ਬੱਚੇ ਨੇ ਕਿਹਾ ਕਿ ਤੁਹਾਡੇ ਤਾਂ ਦੇਸ਼ ਦਾ ਝੰਡਾ ਹੀ ਹੈ ਨਹੀਂ, ਤਾਂ ਉਹਨਾਂ ਨੂੰ ਮਤਲਬ ਸੀ ਕਿ ਸਾਡਾ ਜਿਉਣ ਦਾ ਵੀ ਕੋਈ ਫਾਇਦਾ ਨਹੀਂ ਜੇ ਸਾਡੇ ਕੋਲ ਝੰਡਾ ਹੀ ਹੈ ਨਹੀਂ। ਝੰਡਾ ਤੁਹਾਡਾ ਨਿਸ਼ਾਨ ਹੈ, ਝੰਡਾ ਤੁਹਾਡੀ ਨਿਸ਼ਾਨੀ ਹੈ। ਤਾਂ ਇਹ ਤਿਰੰਗੇ ਦੀ ਖਾਤਰ ਸਾਡੇ ਯੋਧਿਆਂ ਨੇ ਬਹੁਤ ਜਿਹੜੀਆਂ ਉਹ ਘਾਲਣਾ ਘਾਲੀਆਂ, ਬੜੀਆਂ ਲਹਿਰਾਂ ਚੱਲੀਆਂ ਜਿਹੜੀਆਂ ਪੰਜਾਬ ਦੇ ਅੰਦਰ, ਉਹ ਸਾਰੀਆਂ ਲਹਿਰਾਂ ਨੇ ਆਪਦਾ ਆਪਦਾ ਰੂਪ ਦਿਖਾਇਆ। ਤਾਂ ਉਦੋਂ ਲੈ ਕੇ ਸਾਨੂੰ ਆਜ਼ਾਦੀ ਮਿਲੀ ਔਰ ਅਸੀਂ ਬਹੁਤ ਖੂਨ ਡੋਲ੍ਹਿਆ, ਤਾਂ ਸਾਨੂੰ ਇਹਦਾ ਆਨੰਦ ਵੀ ਮਾਣਨਾ ਚਾਹੀਦਾ। ਅਸੀਂ ਇਸ ਝੰਡੇ ਦੇ ਵਾਰਸ ਹਾਂ, ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹ ਝੰਡਾ ਸਾਨੂੰ ਕਿਵੇਂ ਮਿਲਿਆ ਅਤੇ ਇਹ ਝੰਡਾ ਅਸੀਂ ਆਪਦੀ ਛੱਤ 'ਤੇ ਲਹਿਰਾਈਏ ਔਰ ਸਾਨੂੰ ਆਪਦੀ ਆਜ਼ਾਦੀ ਦਾ ਪਤਾ ਹੋਣਾ ਚਾਹੀਦਾ ਵੀ ਅਸੀਂ ਆਜ਼ਾਦ ਹਾਂ। ਨਹੀਂ ਤਾਂ ਉਸ ਤੋਂ ਪਹਿਲਾਂ ਤਾਂ ਕਿਸੇ ਨੂੰ ਹੱਥ ਉੱਤੇ ਚੱਕਣ ਤੱਕ ਦੀ ਇਜਾਜ਼ਤ ਨਹੀਂ ਸੀ। ਜਿਹੜੇ ਦੇਸ਼ ਲਈ ਕੁਛ ਕਰਦੇ ਸੀ ਉਹਨਾਂ 'ਤੇ ਪਰਚੇ ਦਿੱਤੇ ਜਾਂਦੇ ਸੀ ਚੋਰੀ ਦੇ, ਕਿਸੇ 'ਤੇ ਕਣਕ ਚੋਰੀ, ਕਿਸੇ 'ਤੇ ਸਾਈਕਲ ਚੋਰੀ, ਕਿਸੇ 'ਤੇ ਮੱਝ ਚੋਰੀ। ਸਾਡੇ ਦੇਸ਼ ਭਗਤਾਂ ਦੀਆਂ ਜਦੋਂ ਤੁਸੀਂ ਇਤਿਹਾਸ ਕੱਢ ਕੇ ਵੇਖੋਗੇ, ਉਹ ਇੰਨਾ ਜਲੀਲ ਕਰਦੇ ਸੀ ਸਾਡੇ ਬੰਦਿਆਂ ਨੂੰ ਵੀ ਤਾਂ ਕਿ ਕੱਲ੍ਹ ਨੂੰ ਲੋਕਾਂ 'ਚ ਜਾਵੇ ਵੀ ਇਹਦਾ ਕਣਕ ਚੋਰੀ ਕਰਦਾ ਫੜਿਆ ਗਿਆ ਸੀ। ਇਹ ਦੇਸ਼ ਭਗਤ ਨਹੀਂ। ਜੇਲ੍ਹਾਂ 'ਚ ਸਾਡੇ ਬੰਦਿਆਂ ਨੂੰ ਇੱਕ ਗਲਾਸ ਪਾਣੀ ਅਤੇ ਇੱਕ ਮੁੱਠੀ ਚੌਲਾਂ ਦੀ, ਜਦੋਂ ਉਹਨਾਂ ਦੇ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਫਿਰ ਪਤਾ ਲੱਗਦਾ ਵੀ ਕਿੰਨੀ ਦੇਣ ਦੇ ਕੇ ਗਏ ਸਾਨੂੰ ਔਰ ਕਿਉਂ ਉਹਨਾਂ ਦੇ ਮਨ 'ਚ ਸੀ। ਸਾਰੇ ਵਧੀਆ ਸੀ, ਬਹੁਤ ਸਾਰੇ ਇਹੋ ਜਿਹੇ ਬੰਦੇ ਸੀ ਜਿਹੜੇ ਵੈਲ ਸੈਟਲ ਸੀ। ਅੱਜ ਵੀ ਸਾਡੇ ਕੋਲ ਉਨੀ ਪ੍ਰਾਪਰਟੀ ਨਹੀਂ ਜਿਹੜੀਆਂ ਸਾਡੇ ਗਦਰੀ ਬਾਬੇ ਜਾਂ ਸਾਡੇ ਜਿਹੜੇ ਆਰਮੀ ਦੇ ਵਿੱਚ ਸਾਡੀ ਜਿਹੜੀ ਆਜ਼ਾਦ ਹਿੰਦ ਫੌਜ ਸੀ, ਤਾਂ ਇੱਥੇ ਵੀ ਜਿਹੜੀਆਂ ਸਾਡੀਆਂ ਲਹਿਰਾਂ ਹੋਈਆਂ, ਸੇਵਾ ਸਿੰਘ ਠੀਕਰੀਵਾਲ, ਸੇਵਾ ਸਿੰਘ ਆਪਣੇ ਜਿਹੜੇ ਹੋਰ ਵੀ ਸਾਡੇ ਭਗਤ ਸਿੰਘ ਹੋਣੀ, ਚੰਗੀਆਂ ਪ੍ਰਾਪਰਟੀਆਂ ਦੇ, ਚੰਗੀਆਂ ਜਾਇਦਾਦਾਂ ਦੇ ਮਾਲਕ ਸੀ, ਪਰ ਉਹਨੂੰ ਇਸ ਗੱਲ ਦਾ ਪਤਾ ਸੀ ਕਿ ਇਹ ਜਾਇਦਾਦਾਂ ਕੁਝ ਵੀ ਨਹੀਂ ਜੇ ਅਸੀਂ ਗੁਲਾਮ ਹੈ।
15 ਅਗਸਤ ਦਾ ਸੱਦਾ ਇੱਕ ਵਾਰ ਜ਼ਰੂਰ ਸਾਰਿਆਂ ਨੂੰ ਦੇ ਦਿਓ ਤਾਂ ਕਿ ਲੋਕ ਇੱਥੇ ਪਹੁੰਚ ਸਕਣ।
ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਰਿਆਂ ਦਾ ਫਰਜ਼ ਬਣਦਾ ਅਸੀਂ ਸਭ ਵੱਧ ਤੋਂ ਵੱਧ ਟਾਈਮ ਕੱਢ ਕੇ ਇੱਥੇ ਆਈਏ ਔਰ ਇਹ ਦਿਹਾੜਾ ਸਾਰੇ ਰਲ ਮਿਲ ਕੇ ਮਨਾਈਏ।
ਠੀਕ ਹੈ, thank you very much. ਤਾਂ ਬਿਲਕੁਲ ਵਿਧਾਇਕ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਤਸਵੀਰਾਂ ਤੁਸੀਂ ਵੇਖੀਆਂ ਕਿ ਕਿਸ ਤਰੀਕੇ ਨਾਲ ਜਿਹੜਾ ਹੈਗਾ ਇਸ ਵਕਤ ਇਹ ਪੂਰੀ ਸਥਿਤੀ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ ਅਤੇ ਹਰ ਇੱਕ ਕੰਮ ਜਿਹੜਾ ਇੱਥੇ ਕੀਤਾ ਜਾ ਰਿਹਾ ਉਸ ਤੇ ਬਕਾਇਦਾ ਨਜ਼ਰ ਜਿਹੜੀ ਹੈਗੀ ਉਹ ਰੱਖੀ ਜਾ ਰਹੀ ਹੈ। ਨਹਿਰੂ ਸਟੇਡੀਅਮ ਫਰੀਦਕੋਟ ਹੈ, ਜਿੱਥੇ ਕਿ ਇਸ ਵਕਤ ਪੂਰਾ ਇਲਾਕਾ ਜਿਹੜਾ ਹੈਗਾ ਉਹ ਛਾਉਣੀ ਵਿੱਚ ਤਬਦੀਲ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਅਤੇ ਸਿੱਧੇ ਤੌਰ ਤੇ ਫਰੀਦਕੋਟ ਵਾਸੀਆਂ ਲਈ ਨਵੇਂ ਐਲਾਨ ਵੀ ਹੋ ਸਕਦੇ ਨੇ। ਜਿਸ ਤਰੀਕੇ ਨਾਲ ਵਿਧਾਇਕ ਸਾਹਿਬ ਨੇ ਦੱਸਿਆ ਕਿ ਕੁਝ ਇੱਕ ਜਿਹੜੇ ਲੋਕਾਂ ਦੇ ਸਮਰਪਿਤ ਹੋਣ ਵਾਲੇ ਕੰਮ ਸੀਗੇ, ਉਹਨਾਂ ਨੂੰ ਪ੍ਰੋਟੋਕੋਲ ਕਰਕੇ ਜਿਹੜਾ ਹੈਗਾ ਉਹ ਇਸ ਵਕਤ ਨਹੀਂ ਹੋਣਗੇ ਅਤੇ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਬਾਬਾ ਸ਼ੇਖ ਫਰੀਦ ਜੀ ਦਾ ਜੋ ਆਗਮਨ ਪੁਰਬ ਆ ਰਿਹਾ ਉੱਥੇ ਉਸ ਦੌਰਾਨ ਪਹੁੰਚਣਗੇ ਅਤੇ ਜਿੱਥੇ ਕਿ ਉਹਨਾਂ ਦਾ ਉਸ ਵਕਤ ਜਿਹੜਾ ਹੈਗਾ ਸ਼ੁਭਾਰੰਭ ਕੀਤਾ ਜਾਵੇਗਾ। ਤਾਂ ਉਸ ਦੀਆਂ ਤਸਵੀਰਾਂ ਇਸ ਵਕਤ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਇਹ ਤਸਵੀਰਾਂ ਨਹਿਰੂ ਸਟੇਡੀਅਮ ਦੀਆਂ ਨੇ, ਜਿੱਥੇ ਕਿ ਹਾਲ ਦੀ ਘੜੀ ਇਹ ਜਿਹੜਾ ਕੰਮ ਜਿਹੜਾ ਚੱਲ ਰਿਹਾ ਹੈ ਅਤੇ ਜੰਗੀ ਪੱਧਰ ਤੇ ਕੰਮ ਜਿਹੜੇ ਨੇ ਫਰੀਦਕੋਟ ਵਿੱਚ ਇਸ ਵਕਤ ਛਿੜੇ ਹੋਏ ਨੇ। ਮੁੱਖ ਮੰਤਰੀ ਸਾਹਿਬ ਦੀ ਆਮਦ ਨੂੰ ਲੈ ਕੇ ਇਸ ਵਕਤ ਜਿਹੜਾ ਹੈਗਾ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਜੰਗੀ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ। ਉਸ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਹ ਨਹਿਰੂ ਸਟੇਡੀਅਮ ਹੈ ਫਰੀਦਕੋਟ ਦਾ, ਜਿੱਥੇ ਇਸ ਵਕਤ ਤਿਆਰੀਆਂ ਜਿਹੜੀਆਂ ਨੇ ਬਕਾਇਦਾ ਉਹ ਚੱਲ ਰਹੀਆਂ ਨੇ ਅਤੇ ਮੁੱਖ ਮੰਤਰੀ ਸਾਹਿਬ ਦੇ ਸਵਾਗਤ ਦੇ ਲਈ ਲੋਕ ਜਿਹੜੇ ਨੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਚੇਅਰਮੈਨ ਸਾਹਿਬ, ਕਿਸ ਤਰੀਕੇ ਤਿਆਰੀ ਹੈਗੀ ਹੈ, ਮੁੱਖ ਮੰਤਰੀ ਸਾਹਿਬ ਪਹੁੰਚ ਰਹੇ ਨੇ, ਫਰੀਦਕੋਟ ਵਾਸੀਆਂ ਨੂੰ ਕਿਸ ਤਰੀਕੇ ਦੀ ਉਮੀਦ ਹੈ?
ਹੁਣ ਦੇਖੋ, ਫਰੀਦਕੋਟ ਵਾਸਤੇ ਮੈਂ ਸਭ ਨਾਲੋਂ ਵਡਭਾਗੀ ਕਿਸਮਤ ਹੈ ਕਿ ਪੰਜਾਬ ਦੇ ਮੁਖੀ ਫਰੀਦਕੋਟ ਝੰਡਾ ਫਹਿਰਾਉਣ ਵਾਸਤੇ ਆ ਰਹੇ ਹੈ ਔਰ ਇਹ ਬੜਾ ਇਤਿਹਾਸਕ ਕਦਮ ਹੈ ਪੰਜਾਬ ਸਰਕਾਰ ਦਾ, ਕਿਉਂਕਿ ਪਹਿਲੀ ਵਾਰੀ ਕੋਈ ਸੂਬੇ ਦਾ ਮੁੱਖ ਮੰਤਰੀ ਸਾਡੇ ਜ਼ਿਲ੍ਹੇ 'ਚ ਝੰਡਾ ਫਹਿਰਾਉਣ ਵਾਸਤੇ ਆ ਰਿਹਾ ਔਰ ਫਰੀਦਕੋਟ ਦੇ ਲੋਕਾਂ ਨੂੰ ਬੜੀ ਆਸ ਤੇ ਉਮੀਦ ਹੈ ਕਿ ਮੁੱਖ ਮੰਤਰੀ ਸਾਹਿਬ ਫਰੀਦਕੋਟ ਦੇ ਲੋਕਾਂ ਨੂੰ ਵੱਡੀ ਸੌਗਾਤ ਦੇ ਕੇ ਜਾਣਗੇ। ਸੋ ਸਾਰੇ ਜਿੰਨਾ ਪ੍ਰਸ਼ਾਸਨ ਹੈ, ਜਿੰਨੇ ਸਾਡੇ ਲੀਡਰ ਸਾਹਿਬਾਨ ਆ, ਸਾਰੇ ਅਸੀਂ ਲੱਗੇ ਹੋਏ ਆ ਤਿਆਰੀਆਂ 'ਚ ਕਿ ਮੁੱਖ ਮੰਤਰੀ ਸਾਹਿਬ ਆਮਦ ਉਹਨਾਂ ਦੀ ਹੋ ਰਹੀ ਹੈ ਔਰ ਸਾਰਾ ਫਰੀਦਕੋਟ ਹਲਕਾ ਬੜਾ ਖੁਸ਼ ਹੈ ਔਰ ਲੋਕਾਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਜੀ।
ਠੀਕ ਹੈ, Very much. ਤਾਂ ਹਾਲ ਦੀ ਘੜੀ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਕਿਸ ਤਰੀਕੇ ਨਾਲ ਇਸ ਵਕਤ ਜੰਗੀ ਪੱਧਰ ਤੇ ਕੰਮ ਜਿਹੜੇ ਨੇ ਚੱਲ ਰਹੇ ਨੇ ਤੇ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਕੱਲ ਸ਼ਾਮ ਨੂੰ ਫਰੀਦਕੋਟ ਵਿੱਚ ਪਹੁੰਚ ਜਾਣਗੇ, ਜਿੱਥੇ ਕਿ ਸਭ ਤੋਂ ਪਹਿਲੇ ਉਹਨਾਂ ਨੇ ਟਿੱਲਾ ਬਾਬਾ ਫਰੀਦ ਵਿਖੇ ਨਤਮਸਤਕ ਹੋਣਾ ਹੈ ਤੇ ਪਰਸੋਂ 15 ਅਗਸਤ ਦੇ ਦਿਨ ਸਵੇਰ ਇੱਥੇ ਤਿਰੰਗਾ ਝੰਡਾ ਜਿਹੜਾ ਹੈਗਾ ਉਹ ਲਹਿਰਾਇਆ ਜਾ। ਫਿਲਹਾਲ ਵੇਖਦੇ ਹਾਂ ਉਹ ਤਸਵੀਰਾਂ ਕਿਸ ਤਰੀਕੇ ਦੀਆਂ ਰਹਿਣ ਵਾਲੀਆਂ ਨੇ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।